ਆਮ ਆਦਮੀ ਪਾਰਟੀ ਜੋ ਇਸ ਤਰੀਕੇ ਕਹਿ ਰਹੀ ਹੈ, ਤਾਂ ਸੁਪਰੀਮ ਕੋਰਟ ਦੇ ਵਿੱਚ ਜੋ ਇੱਥੇ ਸਬੂਤ ਪੇਸ਼ ਜਾਂ ਫਿਰ ਉਸ ਤਰੀਕੇ ਦੀਆਂ ਜਿਹੜੇ ਕਨਵਿੰਸ ਨਹੀਂ ਕਰ ਸਕੇ ਵਕੀਲ, ਤਾਂ ਇਸ ਤੋਂ ਬਾਅਦ ਹੀ ਸੁਪਰੀਮ ਕੋਰਟ ਦੇ ਵੱਲੋਂ ਜ਼ਮਾਨਤ ਦਿੱਤੀ ਗਈ ਹੈ। ਸੋ ਇਹ ਝੂਠਾ ਕੇਸ ਪਾਇਆ ਗਿਆ ਸੀ, ਜਿਸ ਤਹਿਤ ਬਿਕਰਮ ਮਜੀਠੀਆ ਦਾ ਸਟਰੋਂਗ ਉਸ ਪੱਖੋਂ ਜਿਹੜਾ ਕੇਸ ਸਟਰੋਂਗ ਬਣਿਆ, ਲੇਕਿਨ ਇਸੇ ਕਰਕੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਬਿਕਰਮ ਮਜੀਠੀਆ ਦੇ ਬਾਹਰ ਆ ਜਾਣ ਦੇ ਨਾਲ ਉਸੇ ਤਰੀਕੇ ਦੇ ਨਾਲ ਉਹ ਬਾਹਰ ਆ ਕੇ ਸਿਆਸਤ ਦੇ ਵਿੱਚ ਵੀ ਸਰਗਰਮ ਹੋ ਜਾਣਗੇ। ਸੋ ਇਸ ਵਿਚਕਾਰ ਹੋਰ ਖਬਰਾਂ ਦਾ ਰੁਖ ਕਰਾਂਗੇ। ਜਲਾਲਾਬਾਦ ਦੇ ਵਿੱਚ ਚੋਰੀ ਦੀ ਵਾਰਦਾਤ ਵਾਪਰੀ ਹੈ। ਇੱਕ ਰੈਡੀਮੇਡ ਦੁਕਾਨ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਲੱਖਾਂ ਰੁਪਏ ਦੀ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ ਨੇ ਚੋਰ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਸੀਸੀਟੀਵੀ ਕੈਮਰੇ